ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਟਾਂਡਾ ਦੇ ਆਮ ਆਦਮੀ ਦਫ਼ਤਰ ਦੇ ਵਿੱਚ, ਜਿੱਥੇ ਕਿ Tarn Taran ਦੇ ਵਿੱਚ ਤੇ ਕਾਫੀ ਜਿਹੜੀ ਆ ਜਿੱਤ ਹਾਸਲ ਕੀਤੀ ਆ। ਸਾਡੇ ਨਾਲ ਵਿਧਾਇਕ ਰਾਜਾ ਜਸਵੀਰ ਸਿੰਘ ਰਾਜਾ ਜੀ ਮੌਜੂਦ ਨੇ, ਜਿਨ੍ਹਾਂ ਨੇ ਅਗਵਾਈ ਵਿੱਚ ਅੱਜ ਲੱਡੂ ਵੰਡ ਕੇ ਜਿਹੜੀ ਹੈ ਖੁਸ਼ੀ ਦਾ ਜ਼ਾਹਿਰ ਕੀਤਾ ਹੈ ਤੇ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਜੀ ਸਰ?
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਮਹਾਰਾਜ ਨੇ ਬੜੀ ਕਿਰਪਾ ਕੀਤੀ, ਆਮ ਆਦਮੀ ਪਾਰਟੀ Tarn Taran ਤੋਂ 12 ਓਵਰ 12,000 ਵੋਟ ਦੇ ਨਾਲ ਵਿਨਰ ਹੋਈ ਆ। ਇਹ ਸਾਰੇ ਦਾ ਸਾਰਾ ਜਿਹੜਾ ਕ੍ਰੈਡਿਟ ਆ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਜਾ ਰਿਹਾ। ਉਹਨਾਂ ਦੀ ਮਿਹਨਤ ਸਦਕਾ ਹੀ ਇਹ ਅੱਜ ਰਿਜ਼ਲਟ ਆਇਆ। ਲੋਕਾਂ ਨੇ ਪੰਜਾਬ ਦੇ ਕੰਮਾਂ ਨੂੰ ਵੋਟ ਪਾਈ ਆ ਔਰ ਸਾਡੇ ਕੋਲ ਸਾਲ ਡੇਢ ਸਾਲ ਪਿਆ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲੋਂ ਵੀ ਜ਼ਿਆਦਾ ਹੋਰ ਕੰਮ ਕਰਕੇ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਮੈਂ ਫੇਰ ਸਾਰੀ ਟੀਮ ਦਾ, ਚਾਹੇ ਥੱਲੜੇ ਤੋਂ ਲੈ ਕੇ ਉੱਪਰ ਤੱਕ, ਵਲੰਟੀਅਰ ਤੋਂ ਲੈ ਕੇ ਕੋਈ ਵੀ ਸਾਡਾ ਸੀ, ਸਾਰਿਆਂ ਨੂੰ ਮੈਂ ਸਲੂਟ ਕਰਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਦਾ ਸਦਕਾ ਅੱਜ ਇਹ ਜਿਹੜੀ ਜਿੱਤ ਹੋਈ ਆ।
ਇਹ ਸਨ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ, ਜਿਨ੍ਹਾਂ ਨੇ ਜਿਹੜਾ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਹਰਮੀਤ ਸਿੰਘ ਸੰਧੂ ਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਵੋਟਾਂ ਪਾ ਕੇ ਲੋਕਾਂ ਨੇ ਜਿਤਾਇਆ, ਉਹਨਾਂ ਦਾ ਧੰਨਵਾਦ ਕੀਤਾ। ਨਾਲ ਹੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਪੰਜਾਬ ਦੇ ਸੀਐਮ ਨੇ, ਉਹਨਾਂ ਦਾ ਵੀ ਜਿਹੜਾ ਧੰਨਵਾਦ ਕੀਤਾ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਕੰਮ ਹੋ ਰਹੇ ਨੇ ਉਹ ਉਹਨਾਂ ਦੇ ਸਦਕਾ ਹੀ ਜਿਹੜੀਆਂ ਲੋਕਾਂ ਨੇ ਵੋਟਾਂ ਪਾਈਆਂ ਨੇ ਤੇ ਅੱਗੇ ਜਿਹੜੇ ਉਹਨਾਂ ਦੇ ਵਾਅਦੇ ਨੇ ਉਹ ਜਲਦੀ ਹੀ ਜਿਹੜੇ ਆ ਪੂਰੇ ਕੀਤੇ ਜਾਣਗੇ। ਤੇ ਨਾਲ ਹੀ ਉਹਨਾਂ ਨੇ ਵੀ ਜਿਹੜੇ ਨੇ ਆਪਣੇ ਵਿਧਾਇਕ ਰਾਜਾ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਲੋਕਾਂ ਨੂੰ ਕਿ ਜਿਹੜੇ ਕੰਮ ਰਹਿੰਦੇ ਖੁੰਦੇ ਨੇ ਉਹ ਵੀ ਜਲਦ ਤੋਂ ਜਲਦ ਪੂਰੇ ਕੀਤੇ ਜਾਣਗੇ। ਸਾਡੇ ਨਾਲ ਸਟੇਟ ਸੈਕਟਰੀ ਵੀ ਮੌਜੂਦ ਨੇ ਆਪ ਆਗੂ ਹਰਮੀਤ ਸਿੰਘ ਔਲਖ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਜਿਹੜੀ Tarn Taran ਦੇ ਵਿੱਚ ਜਿਹੜੀ ਜਿੱਤ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ ਸਰ?
ਸਭ ਤੋਂ ਪਹਿਲਾਂ ਮੈਂ ਉਸ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦਾ ਜਿਹਨੇ ਏਡੀ ਵੱਡੀ ਜਿੱਤ ਹਾਸਲ ਕਰਵਾਈ ਆ। ਔਰ ਇਹ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਾਰੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਸਾਨੂੰ ਜਿੱਤ ਨਸੀਬ ਹੋਈ ਆ। ਜਿਹੜੇ ਆਪਾਂ 3 3.5 ਸਾਲ ਤੋਂ ਜੋ ਸਰਕਾਰ ਨੇ ਕੰਮ ਕੀਤੇ ਸੀ, ਜੋ ਵਿਕਾਸ ਦੀ ਹਨੇਰੀ ਲਿਆਂਦੀ ਆ, ਇਹ ਉਹਦੇ ਉੱਤੇ ਮੋਹਰ ਲਾਈ ਗਈ ਆ। ਇੱਕ ਕਿਸਮ ਦਾ ਦੱਸਿਆ ਗਿਆ ਮਾਝਾ ਹਲਕਾ ਜਿਹਚੋਂ Tarn Taran ਸੀਟ ਜਿਹੜੀ ਆ ਉਹ ਹਰਮੀਤ ਸੰਧੂ ਨੂੰ ਜੋ ਜਿਤਾਈ ਗਈ ਆ, ਉਹ ਇੱਕ ਦਿਸ਼ਾ ਨਿਰਦੇਸ਼ ਤੈਅ ਕਰੇਗੀ ਕਿ ਆਉਣ ਵਾਲੀ ਸਰਕਾਰ ਕਿਸ ਦੀ ਬਣੇਗੀ, ਕਿਉਂਕਿ ਲੋਕਾਂ ਨੇ ਐਕਸੈਪਟ ਕਰ ਲਿਆ ਕਿ ਜੇ ਭਗਵੰਤ ਮਾਨ ਤੋਂ ਇਸ ਟਾਈਮ ਸਾਰੇ ਲੋਕ ਖੁਸ਼ ਹਨ, ਜੋ ਉਹਨਾਂ ਦੀਆਂ ਨੀਤੀਆਂ ਹਨ, ਜੋ ਸਰਕਾਰ ਦੀਆਂ, ਜਿੰਨੇ ਉਹਨਾਂ ਨੇ ਕੰਮ ਕੀਤੇ ਆ, ਉਹ 70 ਸਾਲਾਂ ਵਿੱਚ ਕਿਸੇ ਵੀ ਪਾਰਟੀ ਜਾਂ ਕਿਸੇ ਵੀ ਸਰਕਾਰ ਤੋਂ ਨਹੀਂ ਹੋਏ।
ਇਸ ਕਰਕੇ ਲੋਕਾਂ ਨੇ ਮੋਹਰ ਲਾ ਕੇ ਉਹਨਾਂ ਨੂੰ ਇੱਕ ਵਾਰੀ ਫਤਵਾ ਦਿੱਤਾ ਆ ਕਿ ਤਕੜੇ ਹੋਵੋ, ਅਸੀਂ ਤੁਹਾਡੇ ਨਾਲ ਆ, ਤੇ 2027 ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ ਤੇ ਦੁਬਾਰਾ ਸਰਕਾਰ ਬਣਾਏਗੀ।
ਇਹ ਸਨ ਹਰਮੀਤ ਸਿੰਘ ਔਲਖ ਜੀ, ਜਿਨ੍ਹਾਂ ਨੇ ਦੱਸਿਆ ਕਿ ਇਹ ਜਿਹੜੀ ਸਾਰਾ ਸਦਕਾ ਵਾ ਸਾਡੇ ਭਗਵੰਤ ਮਾਨ ਜੀ ਦਾ ਹੈ। ਨਾਲ ਹੀ ਉਹਨਾਂ ਨੇ ਸਾਰਿਆਂ ਨੂੰ ਵਧਾਈਆਂ ਦਿੰਦੇ ਹੋਏ ਤੇ ਵਲੰਟੀਅਰਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ, ਜਿਨ੍ਹਾਂ ਨੇ ਦਿਨ ਰਾਤ Tarn Taran ਦੇ ਵਿੱਚ ਜਾ ਕੇ ਹਰਮੀਤ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਤੁਸੀਂ ਵੇਖਦੇ ਰਹੋ Dainik Savera, ਮੈਂ ਅਰਜੁਨ ਜੈਨ, Tanda Udmur.